ਹੁਣ ਦਿਖਾ ਰਿਹਾ ਤੁਹਾਨੂੰ, ਜੱਟਾਂ ਦਾ ਕੰਮ ਹੈ, ਅਚਾਰ ਵੀ ਪਾਉਂਦੇ ਹਾਂ। ਆਹ ਦੇਖੋ, ਸਾਲ ਦਾ ਅਚਾਰ ਡੈਡੀ ਨੇ ਪਾਇਆ ਅਤੇ ਹਜੇ ਹੋਰ ਸੁਕਾਵਾਂਗੇ, ਹੋਰ ਸੁਕਾਵਾਂਗੇ ਇਹਨੂੰ ਧੁੱਪ 'ਚ ਅਤੇ ਫੇਰ ਹੋਊਗਾ ਇਹ ਥੋੜ੍ਹਾ ਜਿਹਾ ਨਰਮ, ਮਤਲਬ ਕਰੜਾ ਜਿਹਾ ਹੋ ਜਾਊਗਾ, ਫੇਰ ਬਣਦਾ ਵਧੀਆ ਸਵਾਦ।
ਇਹ ਕਾਹਦਾ ਅਚਾਰ ਹੈ ਬਣਾ ਰਹੇ ਆਪਾਂ?
ਅੰਬ ਦਾ।
ਅੰਬ ਦਾ।
ਸਾਨੂੰ ਵਧੀਆ ਲੱਗਦਾ ਜੀ ਇਹ, ਅਤੇ ਤੁਸੀਂ ਬਣਾਇਆ ਕਰੋ। ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਜਾ ਰਹੇ ਹਾਂ ਫੇਰ ਬਾਹਰ ਅਤੇ ਤੁਹਾਨੂੰ ਦਿਖਾਵਾਂਗੇ ਨਜ਼ਾਰੇ ਵਧੀਆ ਵਧੀਆ। ਅਤੇ Ravkirat vlog ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸ਼ੇਅਰ ਅਤੇ ਲਾਈਕ ਜ਼ਰੂਰ ਕਰਿਆ ਕਰੋ ਪਲੀਜ਼। ਅੱਜ ਹੁਣ ਅਸੀਂ ਰੀਲ ਬਣਾਵਾਂਗੇ ਜੀ ਅਤੇ ਇੰਸਟਾ 'ਤੇ ਤੁਸੀਂ ਰਵਕੀਰਤ ਚਹਿਲ ਹੈ ਇੰਸਟਾ I D, ਅਤੇ ਉਹ 'ਤੇ ਵੀ ਦੇਖਿਓ, ਅਤੇ ਫੇਸਬੁੱਕ I D ਹੈਗੀ ਰਵਕੀਰਤ ਚਹਿਲ, ਉਹ 'ਤੇ ਵੀ ਦੇਖ ਲਿਓ। ਹੁਣ ਬਣਾਵਾਂਗੇ ਇੱਥੇ ਅਤੇ ਤੁਸੀਂ ਦੇਖਿਓ ਜ਼ਰੂਰ, ਠੀਕ ਹੈ ਜੀ। ਵਧੀਆ ਮਾਹੌਲ ਦੇ ਵਿੱਚ, ਸ਼ਾਂਤਮਈ ਮਾਹੌਲ ਹੈ, ਉੱਥੇ ਬਣਾ ਰਹੇ ਹਾਂ ਰੀਲ, ਤੁਸੀਂ ਜ਼ਰੂਰ ਦੇਖਿਓ, ਠੀਕ ਹੈ ਜੀ। ਮਾਰਕੀਟ 'ਚ ਆ ਗਏ ਜੀ। ਹੁਣ ਅਸੀਂ ਚਾਹ ਪੀਣ ਦਾ ਕਰ ਰਹੇ ਹਾਂ ਵੀ ਚਾਹ ਮਨ ਕਰ ਰਿਹਾ ਚਾਹ ਪੀਏ ਕਿਤੇ, ਅਤੇ ਦਿਖਾਉਂਦੇ। ਆਹ ਦੇਖੋ, ਰੰਗ ਦੇ ਲਲਾਰੀਆ ਚੁੰਨੀ ਮੇਰੇ ਰੰਗ ਦੀ ਹੈਂ। ਆਹ ਦੇਖੋ, ਆਹ ਲਲਾਰੀ ਚੁੰਨੀ ਰੰਗ ਰਿਹਾ ਬਾਈ, ਲਲਾਰੀ ਹੈ ਜੀ। ਕਹਿੰਦਾ ਗਾਣਾ ਆਇਆ ਨਾ ਇੱਕ ਬਾਈ, ਪਹਿਲਾਂ ਹੁੰਦੇ ਸੀ ਲਲਾਰੀ ਤਾਂ ਨਾ ਹੈਂ। ਆ ਗਿਆ ਜੀ ਚੌਂਕ,
ਚਾਹ
ਕਿੰਨਾ ਸੋਹਣਾ ਲੱਗਦਾ।
ਚਾਏ ਵਾਲਾ ਚਾਏ ਚਾਏ ਚਾਏ।
ਚਾਏ ਵਾਲਾ ਤਾਂ ਗਰਮੀ ਹੈਗੀ, ਜੀ ਬਹੁਤ ਕਰਦਾ, ਪਰ ਪੰਜਾਬੀ ਕਹਿੰਦੇ ਹੁੰਦੇ ਨਾ, ਗਰਮੀ ਨੂੰ ਗਰਮੀ ਮਾਰਦੀ ਆ।
ਗਰਮੀ 'ਚ ਬਾਈ
ਲੋਕ ਪੀਂਦੇ ਕੋਲਡ ਡਰਿੰਕ। ਆ ਨਹੀਂ,
ਇਹ ਤਾਂ ਪਰੌਂਠੇ ਆ, ਚਾਹ ਵੀ ਹੈਗੀ ਪਰੌਂਠੇ ਵਾਲੇ ਕੋਲ। ਉਹ ਮੋੜ ਲੈਂਦੇ ਆ ਨਾ।
ਹੂੰ ਇਹ ਮੰਦਰ ਹੈ, ਇਹ ਦੁਕਾਨਾਂ ਹੈ ਜੀ ਬਹੁਤ ਵਧੀਆ ਵਧੀਆ। ਆਹ ਦੇਖੋ, ਆ ਗਈ ਸਾਨੀ ਬੇਕਰੀ ਵਾਲੀ, ਇਹ ਬਹੁਤ ਪੁਰਾਣੀ ਅਤੇ ਮਸ਼ਹੂਰ ਦੁਕਾਨ ਹੈ। ਆਹ ਦੇਖੋ, ਸੇਲ ਲੱਗੀ ਵੀ ਜੁੱਤੀਆਂ ਦੀ। ਆਹ ਦੇਖੋ ਜੀ, ਬਾਬੇ ਜੀ ਕੋਲੇ ਆਪਣਾ ਬਾਈ ਹੈ ਬਹੁਤ ਪੁਰਾਣੇ, ਉਹਨਾਂ ਕੋਲੇ ਚਾਹ ਪੀਣ ਆਏ ਆ ਅੱਜ ਤ੍ਰਿਪੜੀ ਚੌਂਕ 'ਚ ਟੈਂਕੀ ਕੋਲੇ। ਬਹੁਤ ਪੁਰਾਣੇ ਦੋਸਤ ਆ ਸਾਡੇ, ਜਦੋਂ ਅਸੀਂ ਬਲੌਗਿੰਗ ਨਹੀਂ ਕਰਦੇ ਸੀ ਉਦੋਂ ਪਹਿਲਾਂ ਦੇ ਆ। ਮਿਲਾਉਂਦੇ ਤੁਹਾਨੂੰ। ਆਹ ਦੇਖੋ, ਹੈਲੋ ਕਰ ਦਿਓ ਬਾਈ, ਨਾਮ ਬੋਲ ਦਿਓ।
ਕੁਲਦੀਪ।
ਕੁਲਦੀਪ ਟੀ ਸਟਾਲ ਵਾਲੇ
ਕਹਦੇ ਸਬਸਕ੍ਰਾਈਬ ਕਰਦੇ ਕਰੋ।
ਬਾਈ, ਬੋਲੋ।
ਹਾਂਜੀ, ਸਬਸਕ੍ਰਾਈਬ ਕਰ ਦਿਓ।
ਹਾਂ, ਬਾਈ ਨੇ ਕਹਿਤਾ ਤੁਹਾਨੂੰ ਉਵੇਂ ਕਰ ਦਿਓ, ਠੀਕ ਹੈ ਜੀ। ਤੇ ਅਸੀਂ ਹੁਣ ਟੀ ਸਟਾਲ 'ਤੇ ਬੈਠ ਕੇ ਜੋ ਨਜ਼ਾਰਾ ਆਉਂਦਾ ਨਾ ਚਾਹ ਪੀਣ ਦਾ, ਉਹ ਕਿਤੇ ਨਹੀਂ ਗਾ। ਤੇ ਕੋਹਲੀ ਵਰਗੇ ਜੋ ਵੀ ਹੈ ਉਹ ਤਾਂ ਹੈ ਅੱਡ, ਪਰ ਸਾਨੂੰ ਨਜ਼ਾਰਾ ਇੱਥੇ ਆਉਂਦਾ ਬਾਈ ਕੋਲੇ ਆ ਕੇ ਚਾਹ ਪੀਣ ਦਾ। ਸੋ ਹੁਣ ਪੀਂਦੇ ਹਾਂ ਆਪਾਂ ਚਾਹ, ਫਿਰ ਦਿਖਾਉਂਦੇ ਹਾਂ ਤੁਹਾਨੂੰ, ਠੀਕ ਹੈ, ਪੀਂਦੇ ਪੀਂਦੇ। ਠੀਕ, ਦੇਖੋ ਜੀ, ਚਾय ਪੀ ਰਹੇ ਹਾਂ, ਸਵਾਦ ਹੈ,
ਬਹੁਤ ਸਵਾਦ ਨੰਬਰ ਐਂਡ ਬਹੁਤ ਸਵਾਦ ਬਣਾਉਂਦਾ ਬਾਈ ਚਾਹ।
ਬਹੁਤ ਸਵਾਦ ਬਣਾਈ ਹੈ ਬਾਈ। ਮਿੱਠਾ ਵੀ ਮਤਲਬ ਓਨਾ ਹੀ ਹੈ, ਜ਼ਿਆਦਾ ਨਹੀਂ ਗਾ ਜ਼ਿਆਦਾ।
ਇਹ ਬਾਈ ਦੀ ਜਿਹੜੀ ਲਾਈ ਵੀ ਹੈ, ਇੱਕ ਸਟਾਲ ਹੀ ਕਹਿ ਸਕਦੇ ਹਾਂ ਜਾਂ ਇੱਧਰ ਗੋਲ ਚੱਕਰ ਹੈ ਤਿਰਪੜੀ। ਅੱਜ ਜਿਵੇਂ ਇੱਧਰੋਂ ਆਏ ਆਪਾਂ ਕੋਹਲੀ ਸਵੀਟ ਤੋਂ ਇੱਧਰ ਟੈਂਕੀ ਕੰਨੀ, ਟੈਂਕੀ ਦੇ ਨਾਲ ਹੀ ਇੱਧਰਲੇ ਪਾਸੇ। ਬਹੁਤ ਪੁਰਾਣੇ ਜਾਣਕਾਰ ਹੈ ਬਾਈ ਆਪਣਾ,
ਜਿੱਥੋਂ ਮਰਜ਼ੀ ਪੁੱਛ ਲਓ, ਟੈਂਕੀ ਦੇ ਕੋਲੇ ਟੀ ਸਟਾਲ।
ਬਹੁਤ ਸਵਾਦ ਚਾਹ ਬਣਾਉਂਦਾ ਜੀ ਇਹ।
ਹੋਰ ਸੁਣਾਓ ਜੀ, ਗਰਮੀ ਬਹੁਤ ਬੁਰਾ ਹਾਲ ਹੈ, ਗਰਮੀ ਨੇ ਤਾਂ ਵੱਟ ਕੱਢਤੇ। ਮੀਂਹ ਪੈ ਜਾਂਦਾ ਗਰਮੀ ਆ ਜਾਂਦੀ ਹੈ, ਮੀਂਹ ਪੈ ਜਾਂਦਾ ਗਰਮੀ ਆ ਜਾਂਦੀ ਹੈ। ਤੁਸੀਂ ਵੀ ਦੱਸੋ ਵੀ ਗਰਮੀ ਕਿੰਨੀ ਕੁ ਹੈ। ਮੀਂਹ ਪੈਂਦਾ ਫਿਰ ਵੀ ਗਰਮੀ ਹੈ, ਦੇਖ ਲਓ, ਫਿਰ ਵੀ ਇੰਨੀ ਭੜਾਸ ਮਾਰਦਾ ਕਿ ਬੁਰਾ ਹਾਲ ਹੈ। ਹਾਂ ਬਾਈ, ਗਰਮੀ ਕਿੰਨੀ ਕੁ ਹੈ, ਸਹੀ ਦੱਸਿਓ। ਵੱਟ ਕੱਢੇ ਪਏ ਬਾਈ ਕਹਿੰਦਾ, ਉਮਸ ਕਰਕੇ ਹੋ ਗਈ।
ਨਾ ਕੱਲ ਪਿਆ
ਮੀਂਹ ਪਊਗਾ, ਮੇਰੇ ਹਿਸਾਬ ਨਾਲ ਪਊਗਾ ਫਿਰ।
ਕੱਲ ਪਿਆ ਮੀਂਹ ਕਿੰਨਾ ਦੱਬ ਕੇ ਪਿਆ ਸੀ, ਦੱਬ ਕੇ ਪਿਆ ਸੀ ਨਾ। ਤੇ ਉਦੋਂ ਬਾਅਦ ਤੁਸੀਂ ਅੰਦਰ ਉਹ ਵੀ ਨਾ ਭਰਤ।
ਮੈਂ ਬਾਈ ਮੈਂ ਦੱਸਦਾ, ਮੈਂ ਕੱਲ੍ਹ ਨਾ ਦਸ ਵਜੇ ਘਰੋਂ ਨਿਕਲਿਆ, ਮੈਂ ਗਿਆ ਚਲੇ ਜਾਣਾ ਸੀ
ਅੱਜ ਰੱਖੜੀਆਂ ਰੱਖੜੀਆਂ ਆਉਣ ਵਾਲੀਆਂ ਤੇ ਰੱਖੜੀਆਂ ਦਾ ਦੇਖੋ, ਆਹ ਦੇਖੋ
ਇੱਕ ਵਜੇ ਤੋਂ ਆਪਾਂ
ਰੱਖੜੀਆਂ ਦੇ ਲੱਗੇ ਵੇ ਸਾਰਾ।
ਪਹਿਲਾਂ ਚੌਂਕ ਨਹੀਂ ਆਉਂਦਾ ਮੋਹਾਲੀ ਨੂੰ ਮੁੜਦਾ ਇੱਕ ਮਤਲਬ
ਚਲੋ ਕੋਲੋਜ ਵੀ ਦਿਖਾਵਾਂਗੇ ਤੁਹਾਨੂੰ ਕੋਲੇ ਜਾ ਕੇ, ਫਿਰ ਦੇਖਿਓ।
ਏਅਰਪੋਰਟ ਵਾਲਾ ਚੌਂਕ,
ਦੇਖੋ ਜੀ, ਡੋਮੀਨੋਜ਼ ਪੀਜ਼ਾ ਦੀ ਮਾਰਕੀਟ ਹੈ ਛੋਟੀ ਜੀ,
ਸਮਾਣੇ ਤੋਂ ਅੱਗੇ ਰੇਤਗੜ੍ਹ ਨਹੀਂ ਪੈਂਦਾ, ਉੱਥੇ ਇੱਕ ਬਾਬਾ
ਅੰਦਰ ਵੜ
ਫੂਡ ਮਾਸਟਰ, ਓਪੋ, ਇਹ ਸਾਰੇ ਇੱਥੇ।
ਅੰਦਰ ਨਹੀਂ, ਮੇਨ ਰੋਡ ਤੇ ਹੈ ਤਾਂ ਅੰਦਰ ਵੜ ਕੇ ਮਤਲਬ ਮੇਨ ਰੋਡ ਤੇ ਨਾ ਦਰਗਾਹ ਬਣੀ ਆ ਨਵੀਂ।
ਵਧੀਆ ਮਾਰਕੀਟ ਹੈ, ਛੋਟੀ ਮਾਰਕੀਟ ਹੈ। ਆਹ ਦੇਖੋ ਲੱਗੀਆਂ ਰੱਖੜੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ, ਆਪਣੇ ਭਰਾਵਾਂ ਵਾਸਤੇ ਭੈਣਾਂ ਲੈ ਕੇ ਜਾਣਗੀਆਂ ਜੀ। ਆਹ ਦੇਖੋ ਰੱਖੜੀਆਂ, ਤਿਉਹਾਰ ਆ ਗਿਆ, ਆਉਣ ਵਾਲਾ ਹੀ ਹੈ, ਨੌ ਤਰੀਕ ਨੂੰ ਹੈ। ਤੇ ਆਹ ਦੇਖੋ ਸੋਹਣੀਆਂ ਸੋਹਣੀਆਂ ਰੱਖੜੀਆਂ ਭੈਣਾਂ ਆਪਣੇ ਭਰਾਵਾਂ ਵਾਸਤੇ ਲੈ ਕੇ ਜਾਣਗੀਆਂ। ਤੇ ਭੈਣਾਂ ਦਾ ਪਿਆਰ ਭਰਾਵਾਂ ਨਾਲ ਐਂ ਹੀ ਬਣਿਆ ਰਹੇ। ਤੇ ਸਾਰੀਆਂ ਭੈਣਾਂ ਭਰਾਵਾਂ ਦੇ ਰੱਖੜੀਆਂ ਬੰਨ੍ਹਣ ਆਉਣਗੀਆਂ ਨੌ ਤਰੀਕ ਨੂੰ। ਤੇ ਰੱਖੜੀਆਂ ਸਾਰੀਆਂ ਭੈਣਾਂ ਦੇਖ ਰਹੀਆਂ ਹੋਣਗੀਆਂ ਜਿਹੜੀਆਂ YouTube 'ਤੇ, ਉਹਨਾਂ ਨੂੰ ਇਹੀ ਰਿਕੁਐਸਟ ਹੈ, ਆਪਣੇ ਭਰਾਵਾਂ ਨਾਲ ਜੇ ਗਿਲਾ ਸ਼ਿਕਵਾ ਵੀ ਹੈ ਦੂਰ ਕਰਕੇ ਰੱਖੜੀ ਜ਼ਰੂਰ ਬੰਨ੍ਹ ਕੇ ਆਓ, ਠੀਕ ਹੈ ਜੀ। ਦੇਖੋ ਜੀ ਕੁੱਜੇ ਬਣੇ ਹੋਏ ਤੇ ਆਹ ਬਣੇ ਹੋਏ ਆ ਚਾਵੇਂ, ਸਾਰਾ ਕੁਝ ਬਣਿਆ ਹੋਇਆ ਦੇਖੋ।
ਚ ਆਏ ਸੀਗੇ ਜੀ, ਦੋ ਮਿੰਟ ਬੈਠੇ, ਬਹੁਤ ਵਧੀਆ ਲੱਗਿਆ। ਬੱਚਿਆਂ ਲਈ ਵੀ ਬਣਿਆ ਵਾ ਇੱਧਰ ਤੇ ਵਧੀਆ ਵਧੀਆ ਬਣੇ ਹੋਏ ਸਾਰਾ ਕੁਛ। ਤੇ ਅਸੀਂ ਹੁਣ ਇੱਥੋਂ ਮੈਂ ਕਿਹਾ ਬੈਠ ਲਈਏ ਦੋ ਮਿੰਟ, ਨਾਲੇ ਰੀਲ ਬਣਾ ਲਈਏ ਤੇ ਵਧੀਆ ਲੱਗਿਆ। ਹੁਣ ਅਸੀਂ ਜਾਂਦੇ ਹਾਂ ਜੀ ਬਾਹਰ ਨੂੰ। ਬਹੁਤ ਸੋਹਣਾ ਬਲੌਗ ਬਣਿਆ, ਮਤਲਬ ਪਾਰਕ ਜਿਹੜਾ। ਬਾਕੀ ਬਲੌਗ ਕਿਵੇਂ ਦਾ ਬਣਦਾ ਉਹ ਤੁਸੀਂ ਜ਼ਰੂਰ ਦੱਸਿਓ ਤੇ ਪਲੀਜ਼ ਰਿਕੁਐਸਟ ਹੈ, ਕਮੈਂਟ, ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ ਪਲੀਜ਼। ਓਕੇ ਜੀ। ਇਹ ਆ ਗਿਆ ਜੀ ਕਸ਼ਮੀਰੀਆਂ ਵਾਲਾ ਗੁਰਦੁਆਰਾ ਸਾਹਿਬ। ਆਹ ਦੇਖੋ, ਇਹ ਆ ਗਿਆ ਕਸ਼ਮੀਰੀਆਂ ਵਾਲਾ ਗੁਰਦੁਆਰਾ ਸਾਹਿਬ। ਮਿਹਰ ਕਰਿਓ ਬਾਬਾ ਜੀ, ਮਿਹਰ ਕਰਿਓ। ਮੇਰੀਆਂ ਭੈਣਾਂ ਜਿਹੜੀਆਂ YouTube 'ਤੇ ਦੇਖ ਰਹੀਆਂ ਵੀਡੀਓ, ਇਹ ਉਹਨਾਂ ਲਈ ਹੈ ਵੀ ਰੱਖੜੀਆਂ ਆ ਗਈਆਂ ਜੀ ਨੌ ਤਰੀਕ ਨੂੰ, ਤੇ ਹੁਣ ਤੁਸੀਂ ਜਿਹੜੀਆਂ ਰੱਖੜੀਆਂ ਇਹ ਆਪਣੇ ਭਰਾਵਾਂ ਦੇ ਜ਼ਰੂਰ ਬੰਨ੍ਹ ਕੇ ਆਉਣੀਆਂ, ਤੇ ਚਾਹੇ ਗੁੱਸੇ ਹੋ ਗਿਲੇ ਹੋ ਉਹਨਾਂ ਨੂੰ ਮਿਟਾ ਕੇ, ਠੀਕ ਹੈ ਨਾ ਭਰਾਵਾ?
ਹਾਂਜੀ ਹਾਂਜੀ, ਬੰਨ੍ਹਣੀ।
ਹੋਰ ਕਿਉਂਕਿ ਭਰਾਵਾਂ ਤੇ ਭੈਣਾਂ ਦਾ ਪਿਆਰ ਬਹੁਤ ਗਹਿਰਾ ਹੁੰਦਾ ਹੈ, ਤੇ ਸੋ ਪਲੀਜ਼ ਬੰਨ੍ਹ ਕੇ ਆਇਓ ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਦੇਖਦੀਆਂ, ਤੇ ਬੰਨ੍ਹਣਾ ਵੀ ਚਾਹੀਦਾ ਕਿਉਂਕਿ ਪਿਆਰ ਬਣਿਆ ਰਹਿੰਦਾ। ਚਾਹੇ ਗੁੱਸਾ ਹੈ ਕਿ ਲੈ ਜਦੋਂ ਰੱਖੜੀਆਂ 'ਤੇ ਜਾਓਗੀਆਂ ਤਾਂ ਉਦੋਂ ਸਭ ਠੀਕ ਹੋ ਜਾਂਦਾ।
ਦੇਖੋ ਸਾਡੀ ਭੈਣ ਉੱਤਰਾਖੰਡ ਵਾਲੀ ਆ ਜਿਹੜੀ ਰਹਿੰਦੀ ਆ, ਉਹ ਆਊਗੀ ਕਿ ਨਹੀਂ ਰੱਖੜੀ ਬੰਨ੍ਹਣ।
ਉਹ
ਇਹ ਪਹਿਲਾਂ ਤਾਂ ਪਾਰਸਲ ਕਰ ਦਿੰਦੀ ਸੀ ਉਹ, ਤੇ ਦੇਖਦੇ ਆ ਭੈਣ ਆਉਂਦੀ ਹੈ ਕਿ ਨਹੀਂ। ਜੇ ਆਈ ਤਾਂ ਪੂਰਾ ਵਲੋਗ ਭੈਣ ਤੇ ਬਣਾਵਾਂਗੇ।
ਠੀਕ ਹੈ ਜੀ, ਪਹੁੰਚ ਗਏ ਤੇ ਥੱਕ ਵੀ ਜਾਂਦੇ ਜੀ ਜਦੋਂ ਬਲੌਗ ਬਣਾ। ਆਹ ਪੇਂਟਿੰਗ ਹੈ ਜੀ, ਕੋਈ ਗਿਫਟ ਕਰਕੇ ਗਿਆ ਸੀਗਾ ਸਬਸਕ੍ਰਾਈਬਰ ਆਪਾਂ ਨੂੰ, ਤੇ ਬਹੁਤ ਵਧੀਆ ਪੇਂਟਿੰਗ ਹੈ ਬਣਾਈ ਬਣਾਈ ਦੇਖੋ ਕਿਵੇਂ ਦੀ ਹੈ, ਸੋਹਣੀ ਬਹੁਤ ਲੱਗਦੀ ਹੈ। ਤੇ ਹੁਣ ਅਸੀਂ ਐਂਡ ਕਰਨ ਲੱਗੇ ਹਾਂ ਜੀ ਬਲੌਗ ਦਾ। ਤੁਸੀਂ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ, ਕਮੈਂਟ ਕਰਿਆ ਕਰੋ, ਤੇ ਇਸੇ ਨਾਲ ਸਾਡਾ ਮਨੋਬਲ ਵੱਧਦਾ, ਤਾਂਹੀਓ ਅਸੀਂ ਬਣਾਉਂਦੇ ਹਾਂ ਜੀ ਤੁਹਾਡੇ ਵਾਸਤੇ ਸੋਹਣੇ ਸੋਹਣੇ। ਤੇ ਹੁਣ ਐਂਡ ਕਰਨ ਲੱਗੇ ਹਾਂ ਜੀ ਬਲੌਗ ਦਾ। Ravkirat vlog ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you ਜੀ।